ਲੁਧਿਆਣਾ ਵਿੱਚ ਜਾਲੀ ਨੰਬਰ ਪਲੇਟਾਂ ਲਗਾ ਕੇ ਵੇਚਦੇ ਸੀ ਲਗਜ਼ਰੀ ਗੱਡੀਆਂ, ਦੋ ਨੌਸਰਬਾਜ਼ ਵਿਕਰੇਤਾ ਕਾਬੂ। ਸੀਆਈਏ ਮੰਫੀ ਦੋ ਨੂੰ ਮਿਲੀ ਸਫਲਤਾ, ਜਾਲੀ ਆਰਸੀ, ਆਈਡੀ ਕਾਰਡ ਸਮੇਤ ਪੰਜ ਗੱਡੀਆਂ ਬਰਾਮਦ। ਪੰਜਾਬ ਦੇ ਲੁਧਿਆਣਾ ਵਿੱਚ ਅੱਜ ਸੀਆਈਏ ਮੰਫੀ ਦੋ ਦੀ ਪੁਲਿਸ ਨੇ ਲਗਜ਼ਰੀ ਕਾਰਾਂ ਤੇ ਜਾਲੀ ਨੰਬਰ ਪਲੇਟਾਂ ਅਤੇ ਜਾਲੀ ਆਰਸੀ ਲਗਾ ਕੇ ਵੇਚਣ ਵਾਲੇ ਦੋ ਠੱਗ ਕਾਰ ਵਿਕਰੇਤਾਵਾਂ ਨੂੰ ਦਬੋਚਿਆ ਹੈ। ਇਹਨਾਂ ਨੌਸਰਬਾਜ਼ਾਂ ਦਾ ਇੱਕ ਸਾਥੀ ਅਜੇ ਵੀ ਪੁਲਿਸ ਦੀ ਗਿਰਫਤ ਤੋਂ ਬਾਹਰ ਹੈ। ਪੁਲਿਸ ਨੇ ਆਰੋਪੀਆਂ ਤੋਂ ਇੱਕ ਫਰਜ਼ੀ ਪੁਲਿਸ ਦਾ ਆਈਡੀ ਕਾਰਡ ਵੀ ਬਰਾਮਦ ਕੀਤਾ ਹੈ। ਦੋਨੋਂ ਨੌਸਰਬਾਜ਼ ਬਿਨਾਂ ਐਨਓਸੀ ਦੇ ਕਾਰਾਂ ਨੂੰ ਹੋਰ ਸਟੇਟਾਂ ਤੋਂ ਲਿਆ ਕੇ ਉਸ ਦੀ ਨੰਬਰ ਪਲੇਟ ਬਦਲ ਦਿੰਦੇ ਸਨ, ਜਾਲੀ ਕਾਗਜ਼ਾਂ ਨੂੰ ਤਿਆਰ ਕਰ ਨਕਲੀ ਆਰਸੀ ਬਣਾਉਂਦੇ ਸਨ। ਜਾਣਕਾਰੀ ਦਿੰਦੇ ਡੀਸੀਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਸੀਆਈਏ ਮੰਫੀ ਦੋ ਦੇ ਇੰਚਾਰਜ ਰਜੇਸ਼ ਸ਼ਰਮਾ ਦੀ ਅਗਵਾਈ ਵਿੱਚ ਟੀਮ ਨੇ ਦੋਨਾਂ ਠੱਗਾਂ ਨੂੰ ਫੜਿਆ ਹੈ ਅਤੇ ਇਹਨਾਂ ਤੋਂ ਪੰਜ ਕਾਰਾਂ ਵੀ ਬਰਾਮਦ ਹੋਈਆਂ ਹਨ। ਫੜੇ ਗਏ ਦੋਸ਼ੀਆਂ ਦੀ ਪਹਿਚਾਣ ਅਰਸ਼ਦੀਪ ਸਿੰਘ ਨਿਵਾਸੀ ਭਾਈ ਰਣਧੀਰ ਸਿੰਘ ਨਗਰ ਅਤੇ ਅਮਰਜੀਤ ਸਿੰਘ ਉਰਫ ਅਮਰ ਨਿਵਾਸੀ ਗਲੀ ਨੰਬਰ ਛੇ ਮੁਹੱਲਾ ਭਾਈ ਸ਼ਹੀਦ ਕਰਨੈਲ ਸਿੰਘ ਨਗਰ ਦੇ ਰੂਪ ਕੀਤੀ ਗਈ ਹੈ। ਦੋਨੋਂ ਆਰੋਪੀ ਕਾਰਾਂ ਦੀ ਖਰੀਦ ਫਰੋਖਤ ਦਾ ਕੰਮ ਕਰਦੇ ਹਨ। ਕਾਰਾਂ ਨੂੰ ਵੇਚਣ ਦੀ ਆੜ ਵਿੱਚ ਇਹ ਬਦਮਾਸ਼ ਦੂਜੇ ਪ੍ਰਾਂਤਾਂ ਤੋਂ ਬਿਨਾਂ ਐਨਓਸੀ ਦੇ ਕਾਰਾਂ ਖਰੀਦਦੇ ਆ ਰਹੇ ਸਨ ਅਤੇ ਉਹਨਾਂ ਕਾਰਾਂ ਇਹ ਅਸਲ ਨੰਬਰ ਪਲੇਟ, ਮਤਲਬ ਕਿ ਪੰਜਾਬ ਨੰਬਰ ਦੀਆਂ ਕਾਰਾਂ ਦੇ ਜਾਲੀ ਨੰਬਰ ਲਗਾਉਂਦੇ ਸਨ। ਜਾਲੀ ਕਾਗਜ਼ਾਤ ਬਣਾ ਕੇ ਇਹ ਬਦਮਾਸ਼ ਜਾਲੀ ਆਰਸੀ ਵੀ ਬਣਾਉਂਦੇ ਸਨ। ਦੋਸ਼ੀ ਅਰਸ਼ਦੀਪ ਨੇ ਪੁਲਿਸ ਦਾ ਫਰਜ਼ੀ ਆਈਡੀ ਕਾਰਡ ਵੀ ਬਣਾਇਆ ਹੋਇਆ ਹੈ, ਜਿਸ ਦਾ ਇਸਤੇਮਾਲ ਉਹ ਪੁਲਿਸ ਦੀ ਨਾਕਾਬੰਦੀ ਅਤੇ ਟੋਲ ਪਲਾਜ਼ਾ ਤੇ ਕਰਦਾ ਸੀ। ਅਰਸ਼ਦੀਪ ਅਤੇ ਅਮਰਜੀਤ B M W ਕਾਰ ਕਿਸੇ ਗਾਹਕ ਨੂੰ ਵੇਚਣ ਲਈ ਜਾ ਰਹੇ ਸਨ। ਜਦੋਂ ਉਹ ਕਾਰ ਵੇਚਣ ਲਈ ਗਾਹਕ ਦਾ ਇੰਤਜ਼ਾਰ ਕਰ ਰਹੇ ਸਨ ਤਾਂ ਪੁਲਿਸ ਨੇ ਰੇਡ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ। ਪੁੱਛਗਿੱਛ ਦੌਰਾਨ ਇਹਨਾਂ ਬਦਮਾਸ਼ਾਂ ਨੇ ਅਮਨਦੀਪ ਸਿੰਘ ਉਰਫ ਸਨੀ ਦਾ ਨਾਮ ਵੀ ਉਗਲਿਆ, ਜੋ ਕਿ ਕਬਾੜ ਦਾ ਕੰਮ ਕਰਦਾ ਹੈ। ਉਸ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ। ਪੁਲਿਸ ਨੇ ਆਰੋਪੀ ਅਰਸ਼ਦੀਪ ਤੋਂ ਇੱਕ ਕਾਰ ਜਿਮਨੀ, ਇੱਕ ਕਾਰ ਪੀਐਮ ਡਬਲ, ਇੱਕ ਕਾਰ ਕਰੇਟਾ, ਇੱਕ ਪੁਲਿਸ ਦਾ ਆਈਡੀ ਕਾਰਡ ਅਤੇ ਦੋ ਨੰਬਰ ਪਲੇਟਾਂ ਬਰਾਮਦ ਕੀਤੀਆਂ ਹਨ। ਆਰੋਪੀ ਅਮਰਜੀਤ ਤੋਂ ਪੁਲਿਸ ਨੂੰ ਇੱਕ ਇਨੋਵਾ ਕਾਰ ਅਤੇ ਇੱਕ ਮਰਸਡੀ ਕਾਰ ਮਿਲੀ ਹੈ। ਦੋਨਾਂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ।